ਭੀਕੇਯੂ ਰਾਜੇਵਾਲ ਫਿਲੌਰ ਬਲਾਕ ਤੇ ਗੁਰਾਇਆ ਬਲਾਕ ਦੀ ਮੀਟਿੰਗ ਜਸਮੇਰ ਸਿੰਘ ਢੀਂਡਸਾ ਤੇ ਕੁਲਬੀਰ ਸਿੰਘ ਚੀਮਾ ਦੀ ਅਗਵਾਈ ਹੇਠ ਗੁਰਦੁਆਰਾ ਬਾਉਲੀ ਸਾਹਿਬ ਫਿਲੌਰ ਵਿਖੇ ਹੋਈ। ਇਸ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਮਨਦੀਪ ਸਿੰਘ ਸਮਰਾ, ਕਸ਼ਮੀਰਾ ਸਿੰਘ ਜਿਆਲਾ ਦੁਆਬਾ ਕੋਆਰਡੀਨੇਟਰ, ਲਖਵਿੰਦਰ ਸਿੰਘ ਮੋਤੀਪੁਰ ਖਾਲਸਾ ਜਨਰਲ ਸਕੱਤਰ ਜ਼ਿਲ੍ਹਾ ਜਲੰਧਰ, ਨਰਿੰਦਰ ਸਿੰਘ ਸੀਨੀਅਰ ਮੀਤ ਪ੍ਰਧਾਨ ਜਲੰਧਰ, ਤੀਰਥ ਸਿੰਘ ਬਾਸੀ, ਤਸਵੀਰ ਸਿੰਘ ਬਿੱਲਾ ਲੋਹਗੜ੍ਹ, ਭੀਕੇਯੂ ਰਾਜੇਵਾਲ ਦੇ ਆਗੂ ਤੇ ਮੈਂਬਰ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਇਸ ਮੌਕੇ ਉਹਨਾਂ ਨੇ ਐਸਡੀਐਮ ਅਮਨਪਾਲ ਸਿੰਘ ਨੂੰ ਜੋ ਕਿਸਾਨਾਂ ਨੂੰ ਆ ਸਮੱਸਿਆ ਸੰਬੰਧੀ ਮੰਗ ਪੱਤਰ ਦਿੱਤਾ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ Doaba news 24 ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਅੱਜ ਦੀ ਇਸ ਮੀਟਿੰਗ ਦੇ ਵਿੱਚ ਜੁੜ ਚੁੱਕੇ ਨੇ ਬਹੁਤ ਹੀ ਸਤਿਕਾਰਯੋਗ ਜਸਮੇਰ ਸਿੰਘ ਜੀ ਬਲਾਕ ਪ੍ਰਧਾਨ ਫਿਲੌਰ, ਕੁਲਬੀਰ ਸਿੰਘ ਜੀ ਬਲਾਕ ਪ੍ਰਧਾਨ ਗੁਰਾਇਆ, ਨਰਿੰਦਰ ਸਿੰਘ ਜੀ ਵਾਈਸ ਪ੍ਰਧਾਨ ਭੀਕੇਯੂ ਰਾਜੇਵਾਲ ਜ਼ਿਲ੍ਹਾ ਜਲੰਧਰ ਤੇ ਮੇਰੇ ਛੋਟੇ ਵੀਰ ਮਨਦੀਪ ਸਿੰਘ ਸਮਰਾ ਜ਼ਿਲ੍ਹਾ ਪ੍ਰਧਾਨ ਜਲੰਧਰ, ਲਖਵਿੰਦਰ ਸਿੰਘ ਜੀ ਮੋਤੀਪੁਰ ਜਨਰਲ ਸਕੱਤਰ, ਭਾਜੀ ਬਲਜੀਤ ਸਿੰਘ ਜੀ ਅਕਲਪੁਰ, ਭਾਜੀ ਦੀਪ ਸਿੰਘ ਜੀ ਬਾਸੀ, ਭਾਜੀ ਮੱਘਰ ਸਿੰਘ ਜੀ ਭੈਣੀ, ਬਹੁਤ ਹੀ ਮੇਰੇ ਸਤਿਕਾਰਯੋਗ ਕਿਸਾਨ ਵੀਰੋ, ਮੇਰੇ ਕੱਲੇ ਕੱਲੇ ਦਾ ਨਾਮ ਤੁਹਾਡਾ ਮੂੰਹ ਤੇ ਰਟ ਜਾਣਾ, ਇੱਕ ਦੋ ਮੀਟਿੰਗਾਂ ਦੀ ਗੱਲ ਆ। ਕਮਲਜੀਤ ਸਿੰਘ ਜੀ ਇਹ ਬੈਠੇ ਨੇ, ਕੁਲਵੀਰ ਆਪਣੇ ਬਲਜੀਤ ਸਿੰਘ ਜੀ ਕਾਦੀਆਂ, ਜਿੰਦਰ ਸਿੰਘ ਜੀ ਗੁਰਦਾਰ। ਦੇਖੋ, ਇਦਾਂ ਦੀ ਡਿਮਾਂਡ ਨਹੀਂ ਕਰਾਂਗੇ ਕਿ ਸਾਨੂੰ ਆਹ ਚਾਹੀਦਾ, ਸਾਨੂੰ ਉਹ ਚਾਹੀਦਾ। ਇੱਕੋ ਇੱਕ ਸਾਡੀ ਡਿਮਾਂਡ ਹੋਊਗੀ ਕਿ ਆਪਾਂ ਵੱਧ ਤੋਂ ਵੱਧ ਇਕੱਠੇ ਹੋ ਕੇ, ਇਕੱਠ ਕਰਕੇ ਆਪਾਂ ਸਰਕਾਰਾਂ ਦੇ ਦਬਾਅ ਪਾ ਕੇ ਰੱਖੀਏ। ਦੇਖੋ, ਜਿਹੜੇ ਕੰਮ ਹੁਣ ਕੀਤੇ ਹੁੰਦੇ ਨੇ, ਆਹ ਥੋੜੇ ਦਿਨਾਂ ਦੀ ਗੱਲ ਆ, ਇੱਕ ਦਿਨ ਜਲੰਧਰ ਦੇ ਵਿੱਚ ਕਿਸੇ ਦਾ 18-20 ਲੱਖ ਰੁਪਈਆ ਦੋ ਪਾਰਟੀਆਂ ਦਾ ਫਸਿਆ ਸੀਗਾ। ਤੇ ਜਦੋਂ ਅਸੀਂ ਗਏ ਤੇ ਉਹਨਾਂ ਨੇ ਉਹ ਅਗਲੇ ਨੂੰ ਦੱਸ ਦਿੱਤਾ, ਜਦੋਂ ਉਹਨੂੰ ਦੱਸ ਦਿੱਤਾ ਤੇ ਉਹ ਗਾਂਹ ਮੁੜ ਕੇ ਫੋਨ ਕਰਨ ਲੱਗ ਪਿਆ। ਜਦੋਂ ਤਿੰਨ ਚਾਰ ਦਿਨ ਫੋਨ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਇੱਥੇ ਮੀਟਿੰਗ ਹੋਈ ਆ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਤਹਿਸੀਲ ਫਿਲੌਰ ਦੇ ਵਿੱਚ। ਸਾਡੇ ਨਾਲ ਖੜੇ ਨੇ ਦੋ ਬਲਾਕ ਪ੍ਰਧਾਨ ਗੁਰਾਇਆਂ ਦੇ, ਫਿਲੌਰ ਦੇ ਤੇ ਜ਼ਿਲ੍ਹੇ ਦੇ ਅਹੁਦੇਦਾਰ ਪ੍ਰਧਾਨ ਸਰਦਾਰ ਮਨਜੀਤ ਸਿੰਘ ਸਮਰਾ ਜ਼ਿਲ੍ਹਾ ਪ੍ਰਧਾਨ।
ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ, ਜ਼ਿਲ੍ਹੇ ਦੇ ਵੀ ਆਗੂ ਖੜ੍ਹੇ ਨੇ ਤੇ ਬਲਾਕਾਂ ਦੇ ਵੀ ਖੜ੍ਹੇ ਨੇ। ਸਰਬਸੰਮਤੀ ਦਾ ਫੈਸਲਾ ਇਹ ਕੀਤਾ ਵੀ ਜੋ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਪੱਕ ਕੇ ਤਿਆਰ ਹੋ ਚੁੱਕੀ ਆ, ਜੇ ਸਰਕਾਰ ਨੇ ਪਹਿਲੀ ਤਰੀਕ ਤੋਂ ਝੋਨੇ ਦੀ ਖਰੀਦ ਨਾ ਸ਼ੁਰੂ ਕੀਤੀ ਤੇ ਕੋਈ ਪ੍ਰਬੰਧ ਨਹੀਂ ਹਜੇ ਤੱਕ, ਤੇ ਸਾਨੂੰ ਇਹ ਸੰਘਰਸ਼ ਵਿੱਢਣਾ ਪਊਗਾ। ਜੋ ਹਾਲਾਤ ਲੱਗਦੇ ਸਾਨੂੰ ਸਰਕਾਰ ਦੇ, ਨਾ ਸੈਂਟਰ ਸਰਕਾਰ ਇਹਦੇ ਤੇ ਕੋਈ ਬੋਲ ਰਹੀ ਆ, ਨਾ ਪੰਜਾਬ ਗੌਰਮੈਂਟ ਬੋਲ ਰਹੀ ਆ। ਉੱਧਰੋਂ ਝੋਨੇ ਦੀ ਫਸਲ ਵੱਢਣ ਤੋਂ ਬਾਅਦ ਨਾਲ ਹੀ ਅਸੀਂ ਕਣਕ ਦੀ ਬਿਜਾਈ ਸ਼ੁਰੂ ਕਰਨੀ ਹੁੰਦੀ ਆ। ਸਰਕਾਰ ਕਹਿ ਰਹੀ ਆ ਪਰਾਲੀਆਂ ਨੂੰ ਅੱਗ ਨਾ ਲਾਇਓ। ਉੱਦਾਂ ਪਿੰਡਾਂ ਦੇ ਵਿੱਚ ਜਾ ਕੇ ਸਰਕਾਰਾਂ ਮੀਟਿੰਗਾਂ ਕਰ ਕਰਕੇ ਲੋਕਾਂ ਨੂੰ ਜਾਗਰਤ ਕਰ ਰਹੀ ਆ ਪਰਾਲੀ ਦੇ ਮੁੱਦੇ ਤੇ, ਪਰ ਪਰਾਲੀ ਦੇ ਕਿਸੇ ਵੀ ਕਿਸਾਨ ਨੂੰ, ਇਹਨਾਂ ਦੇ ਵਿੱਚ ਜਿੰਨੇ ਕਿਸਾਨ ਖੜ੍ਹੇ ਇੱਥੇ 250-300 ਬੰਦਾ ਇਕੱਠ ਸੀਗਾ, ਮੇਰੇ ਖਿਆਲ ਕਿਸੇ ਵੀ ਇੱਕ ਕਿਸਾਨ ਨੂੰ ਕੋਈ ਮਸ਼ੀਨਰੀ ਨਹੀਂ ਮਿਲੀ। ਇਸ ਕਰਕੇ ਸਾਡੀ ਮਜਬੂਰੀ ਆ, ਨਾ ਡੀਏਪੀ ਖਾਦ ਆ ਸਾਡੇ ਕੋਲ ਅੱਜ ਦੁਕਾਨਾਂ ਤੇ, ਨਾ ਸੁਸਾਇਟੀਆਂ ਚਲੇ ਆਇਆ। ਆਲੂਆਂ ਦੀ ਫਸਲ ਬੀਜਣ ਤੋਂ ਲੋਕ ਬੈਠੇ ਨੇ, ਝੋਨੇ ਦੀ ਫਸਲ ਤਿਆਰ ਹੋ ਚੁੱਕੀ ਆ, ਮੰਡੀਆਂ 'ਚ ਪ੍ਰਬੰਧ ਕੋਈ ਨਹੀਂ ਗੇ। ਗੁੱਜਰਾਂ ਨੇ ਲੋਕ ਹੱਦ ਤੋਂ ਵੱਧ ਉਜਾੜਾ ਕਰਕੇ ਦਰਖਤ ਸਾਡੇ ਉਜਾੜ ਦਿੱਤੇ ਆ, ਪਾਣੀ ਸਾਡਾ ਥੱਲੇ ਜਾਂਦਾ ਆ ਰਿਹਾ। ਜੇ ਸਾਡੇ ਦਰਖਤ ਨਾ ਹੋਣਗੇ, ਸਾਡਾ ਵਾਤਾਵਰਨ ਸ਼ੁੱਧ ਨਹੀਂ ਹੋ ਸਕਦਾ। ਇਸ ਕਰਕੇ ਹੀ ਸਰਕਾਰ ਨੂੰ ਅੱਜ ਇੱਕ ਮੰਗ ਪੱਤਰ ਦੇਣ ਜਾ ਰਿਹਾ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਐਸਡੀਐਮ ਫਿਲੌਰ ਨੂੰ। ਉਹਦੇ ਤੇ ਜੇ ਸਰਕਾਰ ਨੇ ਗੌਰ ਨਾ ਕੀਤੀ ਤੇ ਹੋ ਸਕਦਾ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਵਿੱਢਣਾ ਪਊਗਾ। ਅਸੀਂ ਸਰਕਾਰ ਨੂੰ ਕਹਿੰਦੇ ਹਾਂ, ਤੁਹਾਨੂੰ 92, 93 ਐਮਐਲਏ ਤੁਹਾਨੂੰ ਲੋਕਾਂ ਨੇ ਦਿੱਤੇ ਬਣਾ ਕੇ ਵੀ ਸਾਨੂੰ ਬਦਲਾਅ ਚਾਹੀਦਾ, ਪਰ ਅੱਜ ਸਾਨੂੰ ਕੋਈ ਬਦਲਾਅ ਨਹੀਂ ਦਿਸ ਰਿਹਾ। ਇਸ ਕਰਕੇ ਸਾਡੀ ਮਜਬੂਰੀ ਆ, ਸਰਕਾਰੇ ਜਾਗ ਪਾ, ਸਾਡਾ ਝੋਨਾ ਦਾਣਾ ਦਾਣਾ ਨਾ ਚੱਕਿਆ ਗਿਆ, ਨਾ ਸਾਨੂੰ ਡੀਏਪੀ ਖਾਦ ਟਾਈਮ ਨਾਲ ਮਿਲਿਆ ਤੇ ਅਸੀਂ ਮਜਬੂਰ ਹੋ ਗਏ ਤੇਰੇ ਖਿਲਾਫ ਬਿਗਲ ਵਜਾਉਣ ਨੂੰ ਤਿਆਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਟ ਕਰੋ, ਵੇਟ ਕਰੋ। ਹਾਂਜੀ, ਬਲਾਕ ਪ੍ਰਧਾਨ ਜੀ।
ਬਾਰੇ ਅਸੀਂ ਐਸਡੀਐਮ ਨੂੰ ਮੰਗ ਪੱਤਰ ਦੇਵਾਂਗੇ, ਇਹਦੇ ਬਾਰੇ ਜਲਦੀ ਤੋਂ ਜਲਦੀ ਵਿਚਾਰ ਕੀਤਾ ਜਾਵੇ, ਨਹੀਂ ਤਾਂ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਜਿੱਦਾਂ ਤੁਹਾਡੀ ਜੋ ਬਲਾਕ ਦੀ ਮੀਟਿੰਗ ਹੋਈ ਆ, ਇਹਦੇ ਵਿੱਚ ਤੁਹਾਡੇ ਯੂਨੀਅਨ ਦੇ ਕਿਹੜੇ ਕਿਹੜੇ ਜ਼ਿਲ੍ਹੇ ਦੇ ਅਹੁਦੇਦਾਰ ਹਾਜ਼ਰ ਹੋਏ ਅੱਜ?
ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਗੁਰਜੀਤ ਸਿੰਘ ਸਮਰਾ ਜੀ ਹਾਜ਼ਰ ਹੋਏ ਆ ਤੇ ਕਸ਼ਮੀਰ ਸਿੰਘ ਜੀ ਜੰਡਿਆਲਾ ਹਾਜ਼ਰ ਹੋਏ ਆ, ਲਖਵਿੰਦਰ ਸਿੰਘ ਜੀ ਮੋਤੀਪੁਰ ਹਾਜ਼ਰ ਹੋਏ ਆ ਜੀ। ਇਹ ਸਾਰੇ ਜ਼ਿਲ੍ਹੇ ਦੇ ਅਹੁਦੇਦਾਰ ਹੋਏ ਆ। ਨਰਿੰਦਰ ਸਿੰਘ ਸਹੋਤਾ ਹਾਜ਼ਰ ਹੋਏ ਆ ਜੀ ਤੇ ਆਪਣੇ ਗੁਰਚੇਤਨ ਸਿੰਘ ਮੁਹਾਈ, ਸਾਰੇ ਹਾਜ਼ਰ ਹੋਏ ਜੀ। ਅੱਜ ਇੱਥੇ ਮੀਟਿੰਗ ਦੇ ਵਿੱਚ ਹਾਜ਼ਰ ਸਨ ਤੇ ਮੋਹਨ ਸਿੰਘ ਫੌਜੀ ਹਾਜ਼ਰ ਸਨ ਤੇ ਗੁਰਾਇਆਂ ਦੇ ਪ੍ਰਧਾਨ ਹਾਜ਼ਰ ਹੋਏ। ਚਲੋ।
ਹਾਂਜੀ, ਮਨਦੀਪ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਲੌਰ ਦੇ ਵਿੱਚ ਸਾਡੀ ਮੀਟਿੰਗ ਹੋਈ ਆ। ਇਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਆ, ਅਸੀਂ ਉਸ ਮੁੱਦੇ ਦੇ ਉੱਤੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਸਾਰੇ ਸਾਡੇ ਬਲਾਕ ਪ੍ਰਧਾਨ ਸਾਡੇ ਨਾਲ ਆ ਤੇ ਜਿੰਨੇ ਵੀ ਜਿਸ ਕਿਸਾਨ ਇੱਥੇ ਆਏ ਆ, ਸਾਰੇ ਰਲ ਇਕੱਠੇ ਹੋ ਕੇ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਜੇ ਤੇ ਨਾ ਵਿਚਾਰ ਹੋਇਆ ਤਾਂ ਅਸੀਂ ਸੰਘਰਸ਼ ਵਿੱਢਾਂਗੇ। ਸਾਡਾ ਮੇਨ ਮੁੱਦਾ ਆ ਜਿਹੜਾ ਖਾਦ ਦਾ, ਡੀਏਪੀ ਦਾ ਤੇ ਝੋਨੇ ਦੇ। ਇਸ ਟਾਈਮ ਝੋਨਾ ਪੱਕ ਕੇ ਤਿਆਰ ਆ ਤੇ ਸਰਕਾਰ ਵੱਲੋਂ ਕੋਈ ਵੀ ਮੰਡੀਆਂ ਦੇ ਵਿੱਚ ਪ੍ਰਬੰਧ ਨਹੀਂ ਹੈਗਾ। ਜੇ 1 ਤਰੀਕ ਤੋਂ ਇਹ ਨਹੀਂ ਕੋਈ ਝੋਨੇ ਦੀਆਂ ਮੰਡੀਆਂ ਨਾ ਚਲਾਈਆਂ ਤਾਂ ਕਿਸਾਨਾਂ ਲਈ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊ ਕਿਸਾਨਾਂ ਨੂੰ। ਇਸ ਕਰਕੇ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਵਾਹਿਗੁਰੂ।
ਜਿੱਦਾਂ ਤੁਹਾਡੇ ਕਹਿੰਦੇ ਆ ਵੀ ਜਿਹੜੇ ਗੁੱਜਰਾਂ ਦੇ ਪਸ਼ੂ ਵੀ ਉਜਾੜਾ ਕਰਦੇ ਬੂਟਿਆਂ ਦਾ, ਜਦੋਂ ਕਿਸਾਨ ਵੀ ਅੱਗ ਲਾਉਂਦਾ ਤਾਂ ਉਹਨਾਂ ਬੂਟੇ ਸੜਦੇ, ਉਹਦਾ ਵੀ ਕੀ ਕਹਿਣਾ ਜੀ?
ਦੇਖੋ ਜੀ, ਕਿਸਾਨ ਵੀ ਇਹਦੇ ਵਿੱਚ ਕਈ ਕਈ ਹੈਗੇ ਆ ਜਿਹੜੇ ਵਿੱਚ ਕੁਤਾਹੀ ਕਰਦੇ ਆ, ਪਰ ਉਹਨਾਂ ਨੂੰ ਵੀ ਅਸੀਂ ਜਿਹੜੇ ਸਾਡੇ ਨਾਲ ਜੁੜੇ ਆ, ਅਸੀਂ ਉਹਨਾਂ ਨੂੰ ਇਹ ਗੱਲ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਜਿੱਥੇ ਵੀ ਕਿਤੇ ਬੂਟੇ ਲੱਗੇ ਆ, ਉਹਨਾਂ ਦਾ ਆਪ ਬਚਾਅ ਕਰੋ। ਜੇ ਕਿਤੇ ਆਪਾਂ ਕਿਤੇ ਅੱਗ ਕੋਈ ਲਾਉਣੀ ਵੀ ਹੈ ਜਾਂ ਕੋਈ ਉਹਨਾਂ ਵਾਹ ਕੇ ਪਿੱਛੇ ਕਰਕੇ ਦੋ ਚਾਰ ਗੇੜੇ ਆਲੇ ਦੁਆਲੇ ਲਾ ਕੇ ਫੇਰ ਤੁਸੀਂ ਆਪਣਾ ਕੋਈ ਕਰਿਓ ਅੱਗ ਲਾਉਣ ਦਾ ਵੀ। ਅੱਵਲ ਤਾਂ ਅਸੀਂ ਕਹਿੰਦੇ ਵੱਧ ਤੋਂ ਵੱਧ ਵੀ ਅੱਗ ਨਾ ਲਾਈ ਜਾਵੇ ਜਿੰਨਾ ਵੀ ਆ, ਪਰ ਸਰਕਾਰ ਨੇ ਕਿਸੇ ਨੂੰ ਵੀ ਕੋਈ ਸਬਸਿਡੀ ਨਹੀਂ ਮੁਹੱਈਆ ਕਰਵਾਈ। ਉੱਦਾਂ ਕਹੀ ਜਾ ਰਿਹਾ ਜੀ ਸਬਸਿਡੀ। ਜਿੰਨੇ ਵੀ ਅੱਜ 300-400 ਤੇ ਕਿਸਾਨ ਇਕੱਠਾ ਹੋਇਆ, ਕਿਸੇ ਨੂੰ ਵੀ ਸਬਸਿਡੀ ਨਹੀਂ, ਪਰ ਭਰੀਆਂ ਹਰੇਕ ਨੇ ਆ, ਪਰ ਕਿਸੇ ਨੂੰ ਮਿਲੀ, ਕਿਸੇ ਨੂੰ ਨਹੀਂ ਸਬਸਿਡੀ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਗੁਰਦੁਆਰਾ ਬੌਲੀ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਸਰਦਾਰ ਮੀਤ ਸਿੰਘ ਸਮਰਾ ਜੀ ਦੀ ਪ੍ਰਧਾਨਗੀ ਹੇਠ ਜੋ ਬਲਾਕ ਫਿਲੌਰ ਦੀ ਪ੍ਰਧਾਨ ਮੀਟਿੰਗ ਹੋਈ ਆ, ਇਸ ਵਿੱਚ ਮੁੱਦੇ ਰੱਖੇ ਗਏ ਵੀ ਜਿਹੜਾ ਆਉਣ ਵਾਲਾ ਸਮਾਂ ਝੋਨੇ ਦੀ ਜਿਹੜੀ ਖਰੀਦ ਦੇ ਵਿੱਚ ਵੱਡੀਆਂ ਵੱਡੀਆਂ ਮੁਸ਼ਕਲਾਂ ਹਨ। ਜੇ 1 ਤਰੀਕ ਤੋਂ ਸਰਕਾਰ ਨੇ ਜਿਹੜੀ ਝੋਨੇ ਦੀ ਖਰੀਦ ਯਕੀਨੀ ਬਣਾਇਆ ਜਾ ਸਕੇ ਔਰ ਜਾਵੇ, ਔਰ ਜਿਹੜਾ ਡੀਏਪੀ ਖਾਦ ਦੀ ਵੱਡੀ ਕਿੱਲਤ ਆ ਰਹੀ ਆ, ਉਹਦੇ ਆਲੂਆਂ ਦੀ ਬਿਜਾਈ ਹੋਣੀ ਹੈ, ਕਣਕ ਦੀ ਬਿਜਾਈ ਹੋਣੀ ਹੈ, ਉਹਦੇ ਵਿੱਚ ਬੜੀ ਵੱਡੀ ਪਰੇਸ਼ਾਨੀ ਹੋਣ ਦੀ ਸੰਭਾਵਨਾ ਹੈ। ਇਸ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਸਾਡਾ ਇਹ ਜਿਹੜੀਆਂ ਮੰਗਾਂ ਮੰਨੀਆਂ ਜਾਣ। ਇਹ ਸੰਬੰਧੀ ਐਸਡੀਐਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਣ ਜਾ ਰਹੇ ਹਾਂ।
ਦੇਸ਼ ਦੀਆਂ ਸਰਕਾਰਾਂ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੇਸ਼ ਦੀਆਂ ਸਰਕਾਰਾਂ ਮਰਦਾਬਾਦ! ਮੁਰਦਾਬਾਦ! ਸਾਡੇ ਬੜੇ ਸਤਿਕਾਰਯੋਗ ਹੋ। ਪਰ ਜਦੋਂ ਸਾਡਾ ਗਲ ਘੁੱਟਦਾ, ਨਹੀਂ, ਨਹੀਂ।
ਤਾਰ ਨਾਲ ਜਿਵੇਂ ਕਰੰਟ ਨਾ ਲੱਗ ਜਾਏ, ਡੰਡੇ ਥੱਲੇ ਕਰ ਲਓ।
ਜਦੋਂ ਸਾਡਾ ਗਲ ਘੁੱਟਦਾ, ਸਾਡੇ ਕੋਲ ਇੱਕੋ ਇੱਕ ਤਰੀਕਾ, ਤੁਹਾਡਾ ਦਫ਼ਤਰ।
ਮੇਰਾ ਦਫ਼ਤਰ ਜੀ ਆਇਆਂ ਨੂੰ ਸਾਰਿਆਂ ਨੂੰ।
ਤੁਸੀਂ ਨਹੀਂ ਮਿਲਦੇ, ਫਿਰ ਡੀਸੀ ਸਾਹਿਬ, ਡੀਸੀ ਸਾਹਿਬ ਨਾਲ ਮਿਲੇਗਾ ਫਿਰ ਸਰਕਾਰ। ਮੰਡੀਆਂ ਦੇ ਵਿੱਚ ਝੋਨਾ ਸਾਡਾ ਪੱਕ ਕੇ ਤਿਆਰ ਹੋ ਗਿਆ ਜੀ। ਅਸੀਂ ਸਿਰਫ਼ ਮੰਡੀ ਉਡੀਕਦੇ ਆ, ਕਦੋਂ ਕਟਾਈਏ 26 ਝੋਨਾ। ਸਰਕਾਰ ਨੇ ਕਿਹਾ ਫੂਸਾ ਝੋਨਾ ਲਾਓ, ਅਸੀਂ ਫੂਸਾ ਨਹੀਂ ਲਾਇਆ, ਅਸੀਂ 26 ਲਾ ਲਿਆ। 26 ਝੋਨਾ ਤਿਆਰ ਆ। ਮੰਡੀਆਂ 'ਚ ਕਿਸੇ ਮੰਡੀ ਜਾ ਕੇ ਤੁਸੀਂ ਦੇਖ ਲਓ, ਕਿਸੇ 'ਚ ਪ੍ਰਬੰਧ ਨਹੀਂ, ਕਿਤੇ ਤੁਹਾਡਾ ਕੋਈ ਆੜ੍ਹਤੀਆ ਨਹੀਂ ਆਇਆ, ਕੋਈ ਤੁਹਾਡਾ ਇੰਸਪੈਕਟਰ।
ਜੇ ਇਹ ਤਾਂ ਕਿਸਾਨ ਮਰ ਜੂਗਾ ਜੀ ਫਿਰ। ਇਸ ਕਰਕੇ ਸਾਡੀ ਬੇਨਤੀ ਹੈ ਜੀ।
ਅੱਜ ਆੜ੍ਹਤੀਆ ਵੀ ਸਟ੍ਰਾਈਕ ਤੇ, ਸੈਲਰ ਵਾਲਾ ਵੀ ਸਟ੍ਰਾਈਕ ਤੇ, ਇੰਸਪੈਕਟਰ ਵੀ ਸਟ੍ਰਾਈਕ ਤੇ, ਤੇ ਝੋਨਾ ਕਿਵੇਂ ਚੱਕਣਾ ਸਰ? ਤੇ ਸਰਕਾਰ ਨੂੰ।